ਕੂੜੇ ਦੇ ਡੰਪ ਦੇ ਉੱਤੇ ਕੂੜਾ ਸੁੱਟਣ ਆਏ ਇੱਕ ਵਿਅਕਤੀ ਅਤੇ ਸਰਕਾਰੀ ਮੁਲਾਜ਼ਮ ਦੇ ਵਿਚਕਾਰ ਤਕਰਾਰ ਹੋ ਗਈ ਹੈ। ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਇੱਕ ਦੂਜੇ ਦੇ ਉੱਤੇ ਤਲਵਾਰਾਂ ਲੈ ਕੇ ਹਮਲਾ ਕਰ ਦਿੱਤਾ ਗਿਆ। ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਹੁਣ ਕੂੜਾ ਸਿੱਟਣ ਦੇ ਵੀ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਪੈਸੇ ਵਸੂਲੇ ਜਾ ਰਹੇ ਨੇ। ਹਾਲਾਂਕਿ ਇਸ ਦੌਰਾਨ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਧਿਰਾਂ ਉਲਝਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਡੰਪ ਦੇ ਉੱਤੇ ਜੋ ਕੂੜਾ ਸਿੱਟਣ ਦੇ ਲਈ ਵਿਅਕਤੀ ਪਹੁੰਚਿਆ ਸੀ, ਉਸਨੇ ਸਰਕਾਰੀ ਮੁਲਾਜ਼ਮ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ। ਉਸ ਦਾ ਕਹਿਣਾ ਹੈ ਕਿ ਉਹ ਜਦ ਵੀ ਇੱਥੇ ਕੂੜਾ ਸੁੱਟਣ ਦੇ ਲਈ ਪਹੁੰਚਦਾ ਹੈ ਤਾਂ ਉਸ ਦੇ ਕੋਲੋਂ ਇਸ ਦੇ ਬਦਲੇ 1000 ਰੁਪਏ ਪ੍ਰਤੀ ਮਹੀਨਾ ਉਸ ਸਰਕਾਰੀ ਮੁਲਾਜ਼ਮ ਦੇ ਵੱਲੋਂ ਵਸੂਲੇ ਜਾਂਦੇ ਨੇ। ਸਿਰਫ ਉਸ ਤੋਂ ਹੀ ਨਹੀਂ, ਜੇਕਰ ਕੋਈ ਹੋਰ ਵੀ ਵਿਅਕਤੀ ਇੱਥੇ ਕੂੜਾ ਸੁੱਟਣ ਦੇ ਲਈ ਆਉਂਦਾ ਹੈ ਤਾਂ ਉਸ ਦੇ ਕੋਲੋਂ ਵੀ ਆਪਣੀ ਮਰਜ਼ੀ ਦੇ ਅਨੁਸਾਰ ਇਸ ਸਰਕਾਰੀ ਮੁਲਾਜ਼ਮ ਦੇ ਕੋਲੋਂ ਕਿਸੇ ਤੋਂ 500, ਕਿਸੇ ਤੋਂ 700 ਤੇ ਕਿਸੇ ਤੋਂ 1000 ਰੁਪਏ ਵਸੂਲੇ ਜਾਂਦੇ ਨੇ। ਅੱਜ ਵੀ ਉਸਦੇ ਕੋਲੋਂ ਪੈਸੇ ਮੰਗੇ ਗਏ, ਪਰ ਜਦੋਂ ਉਸਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਤਾਂ ਉਸ ਤੋਂ ਬਾਅਦ ਉਸਨੇ ਕਿਹਾ ਕਿ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਕੁਝ ਬਦਮਾਸ਼ ਬੁਲਾਏ ਅਤੇ ਉਸਦੇ ਉੱਤੇ ਹਮਲਾ ਕਰ ਦਿੱਤਾ। ਗਨੀਮਤ ਇਸ ਦੇ ਵਿੱਚ ਇਹ ਰਹੀ ਹੈ ਕਿ ਕਿਸੇ ਦੇ ਵੀ ਤਲਵਾਰ ਨਹੀਂ ਲੱਗੀ, ਨਹੀਂ ਤਾਂ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਸੀ। ਤਾਂ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਹੁਣ ਕੂੜਾ ਸੁੱਟਣ ਦੇ ਵੀ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਪੈਸੇ ਵਸੂਲੇ ਜਾ ਰਹੇ ਨੇ। ਹਾਲਾਂਕਿ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਜੋ ਉਸ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਕਿ ਇਹ ਸਹੀ ਨੇ ਜਾਂ ਗਲਤ।
कुछ नहीं हुआ, वो पैसे मांगने आया मेरे को, चिट्टा पी के 4, 5, 6 बंदे लेके मेरे को मारने लगा।
हाँ, अच्छा,
उन्हीं तलवार मारा, फिर उन्हीं का वो सर फट गया, फिर मेरा नाम लगा रहा है।
क्या पैसे मांग रहा है वो? सरकारी मुलाजिम है?
हाँ, ये कूड़ा फेंकने का पैसे मांग रहा है।
अच्छा, कितने पैसे मांग रहा है?
वो 1000 रुपये महीने मांग रहा है।
अच्छा, वो क्या वो सरकारी मुलाजिम है?
हाँ, ये यही बंदा है।
अच्छा, उसने क्या हथियार भी लेके?
हाँ, हथियार लेके आया, सभी ने देखा इधर, हर हर पास से बंदा देखा है।
हाँ, अच्छा।
6-7 बंदा लेके आया था मेरे को मारने के लिए पाजी।
अच्छा, पैसे मांग रहा है?
हाँ जी, वो कूड़ा छीटता हूँ ना, इसीलिए पैसे मांग रहा है।
काहे के पैसे मांग रहा है? वो तो सरकारी का कूड़े के पैसे होते।
फिर भी लेता है, ये हमेशा ही लेता है, कम से कम 3-4 साल से लेता है पैसे।
कितने पैसे लेता है?
मेरे से 1000 लेता है, बाकी सब बंदे से लेता है 500, 600, 700।
अच्छा, आज क्या बात हुई है?
आज कुछ नहीं बात हुआ, वो पैसे मांगने आया, छिट्टे पैसे का कम हो गया, फिर मेरे से मांगने आया, मैं दिया ही नहीं उसको पैसे। फिर मेरे को मारने आ गया तलवार लेके, 6-7 बंदे लेके।
अच्छा, कृपान लेके आया था?
हाँ जी,
पुलिस को बुलाया है? इससे बात हुई है पुलिस?
वो उसी ने बुलाया था, मेरा तो कोई जान पहचान ही नहीं है।
अच्छा, यहाँ पर आप कूड़ा उठाते हो?
हाँ, सुबह आएगा, मेरा मोहल्ले वाले सब कह रहा है सुबह आएंगे।
ठीक ਠੀਕ ਹੈ।
ਇੱਥੇ ਨਾ ਗੱਡੀ ਆਈ ਸੀ ਪ੍ਰਾਈਵੇਟ, ਕੈਪੀਟਲ ਹਸਪੀਟਲ ਦੀ ਆਪਣੇ ਆਈ ਸੀ ਗੱਡੀ।
ਹਾਂ,
ਤਾਂ ਮੈਂ ਇਹਨੂੰ ਪੁੱਛਿਆ ਵੀ ਇਹਦੀ ਗੱਡੀ ਇਹ ਕਿਹੜੀ, ਕਿੱਥੋਂ ਆਈ, ਕਿੱਥੋਂ ਨਹੀਂ, ਇਹ ਕਾਹਤੋਂ ਸਟਾਈ ਜਾਂਦਾ ਗੱਡੀ? ਤਾਂ ਇਹ ਮੈਨੂੰ ਗਲਤ ਸ਼ਬਦ ਬੋਲਣ ਲੱਗ ਗਿਆ। ਇਹ ਗਲਤ ਸ਼ਬਦ ਬੋਲਣ ਲੱਗ ਗਿਆ, ਇਹਨੇ ਮੈਨੂੰ ਗਲਿਓਂ ਫੜ ਲਿਆ ਆਣ ਕੇ ਵੀ ਤੂੰ ਕੌਣ ਹੁੰਦਾ ਪੁੱਛਣ ਵਾਲਾ। ਮੈਂ ਕਿਹਾ
ਇਹ ਉਹਨਾਂ ਦਾ ਕਹਿਣਾ ਸਾਡੇ ਕੋਲ ਪੈਸੇ ਵੀ ਮੰਗ ਕੀਤੀ ਜਾਂਦੇ।
ਨਹੀਂ, ਪੈਸੇ ਪੂਸੇ ਇੱਥੇ ਕੁਛ ਕੋਈ ਲੋ।
ਜਿਹੜੇ ਕਿਰਪਾਨਾਂ ਲਈਆਂ ਗਈਆਂ ਤੁਹਾਡੇ ਹੱਥਾਂ ਦੇ ਵਿੱਚ ਵੀ ਫੜੇ ਜੀ।
ਉਹ ਇਹਨਾਂ ਕੋਲ ਨਿਕਲੀ ਆ। ਨਹੀਂ, ਉਹ ਮੈਂ ਕੋਈ ਆ ਦੇਖੋ। ਹਾਂਜੀ, ਕੋਈ ਹੈ ਕੋ।
ਤੁਹਾਡੀ ਇੱਥੇ ਡਿਊਟੀ ਹੈ?
ਮੇਰੀ ਇੱਥੇ ਉਹਨਾਂ ਨੇ ਡਿਊਟੀ ਲਾਈ ਵੀ ਇੱਥੇ ਦੇਖ ਲਈ 12 ਵਜੇ ਤੋਂ ਬਾਅਦ।
ਨਹੀਂ, ਕਿੰਨਾ ਨੇ ਡਿਊਟੀ ਲਗਾਈ ਹੈ ਤੁਹਾਡੀ ਇੱਥੇ?
ਇਲਾਕਾ ਮੇਰੇ ਕੋਲ, ਇਲਾਕਾ ਇੱਧਰਲਾ ਸਾਰਾ ਮੇਰੇ ਕੋਲ ਹੀ ਆ ਜੀ।
ਕਿੰਨੇ ਵਜੇ ਤੱਕ ਇਲਾਕਾ ਹੁੰਦਾ?
ਇਹ ਕਹਿੰਦੇ 12 ਵਜੇ ਤੋਂ ਬਾਅਦ, 12 ਕਹਿੰਦੇ 3 ਵਜੇ ਗੱਡੀ ਲਾਣੀ ਹੁੰਦੀ।
ਤੁਸੀਂ ਇਸ ਟਾਈਮ ਮੁੰਡੇ ਵੀ ਤੁਹਾਡੇ ਵੱਲੋਂ ਬੁਲਾਏ ਗਏ ਸੀ?
ਨਹੀਂ, ਮੈਨੂੰ ਮੁੰਡੇ ਨੇ ਲਾਏ ਗਏ। 3 ਵਜੇ ਤੱਕ ਜਿਹੜੀ ਡਿਊਟੀ ਸੀ ਨਾ, ਮੈਨੂੰ ਕਹਿੰਦੇ ਵਿਕਰਾਂਤ ਭਾਈ ਕਹਿੰਦੇ ਇੱਥੇ ਦੇਖ ਲਈ ਵੀ ਕੋਈ ਬਾਹਰਲੀ ਗੱਡੀ ਨਾ ਸਿੱਟੀ ਜਾਵੇ। ਤਾਂ ਇਹ ਪ੍ਰਾਈਵੇਟ ਗੱਡੀ ਆਈ ਸੀਗੀ, ਤਾਂ ਪ੍ਰਾਈਵੇਟ ਗੱਡੀ ਨੂੰ ਮੈਂ ਪੁੱਛਿਆ ਵਾ ਵੀ ਇਹ ਕਿਉਂ ਗੱਡੀ ਦਿੱਤੀ ਗਈ ਆ।
ਉਹਨਾਂ ਵੱਲੋਂ ਕਿਹਾ ਜਾਂਦਾ, ਆਰੋਪ ਲਗਾਏ ਜਾਂਦੇ ਨੇ 1000 ਰੁਪਏ ਦੀ ਮੰਗ ਕੀਤੀ।
ਭਾਜੀ, ਉਹ ਵੀ ਇੱਥੇ ਕਾਰਵਾਈ ਕਰ ਦੇਖ ਲੈਣ, ਜੇ ਵਿਕਰਾਂਤ ਭਾਈ ਕਹਿ ਰਹੇ ਕਿ ਕੋਈ ਲੈਂਦੇ ਆ ਤਾਂ ਪੱਕੀ ਕਹਿ ਲੈਣ ਉਹ।
ਮਾਮਲਾ ਇਸ ਤਰ੍ਹਾਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿੱਥੇ ਕੰਮ ਕਰਦੇ ਆ ਤੇ ਇਹਨਾਂ ਦੇ ਨਾਲ ਇਹ ਕੋਈ ਬੰਦਾ ਸਰਕਾਰੀ ਮੁਲਾਜ਼ਮ ਹੈ, ਇਹਨਾਂ ਦਾ ਇਹਦੇ ਨਾਲ ਝਗੜਾ ਝੁਗੜਾ ਹੋਇਆ।
ਜੀ।
ਇਹ ਕਹਿੰਦੇ ਵੀ
ये एक ही है, लेकिन
ਜੀ।
ਇਹਨੇ ਮਾਰਿਆ, ਇਹਦੇ ਨਾਲ ਇੱਕ ਪੰਜ ਚਾਰ ਬੰਦੇ ਹੋਰ ਆਏ ਆ, ਉਹਨਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ ਤੇ ਇਹਦੇ ਅਸੀਂ ਬਿਆਨ ਲਵਾਂਗੇ, ਲਿਖਾਂਗੇ, ਇਹਨਾਂ ਦੀ ਦਰਖਾਸਤ ਲਵਾਂਗੇ।
ਜੀ। ਇਹਦਾ ਨਾਮ ਕੀ ਹੈਗਾ? ਕਿਹਦੇ ਵੱਲੋਂ ਮਾਰ ਕੁੱਟ ਕੀਤੀ ਗਈ ਹੈ?
ਮਾਰ ਕੁੱਟ ਇਹ ਲਿਖਾ ਸੈਣੀ ਲਿਖਾਂਦਾ ਜੀ, ਇਹ ਸੈਣੀ ਕੋਈ ਮਾਰਦਾ ਕਹਿੰਦੇ ਨੇ।
ਜੀ। ਕੋਈ ਹਥਿਆਰ ਹਥਿਊਰ ਵੀ ਯੂਜ਼ ਹੋਏ ਨੇ?
ਇਹਨਾਂ ਦੇ ਕਹਿਣ ਦੇ ਮੁਤਾਬਕ ਆ ਉਹਨਾਂ ਦੇ ਕੋਲ ਕੁਛ ਸੀਗਾ, ਇੱਕ ਕਿਰਪਾਨ ਵਗੈਰਾ।
ਕਿ ਕਿਸ ਗੱਲ ਤੋਂ ਲੜਾਈ ਹੈ? ਕੋਈ ਪੈਸੇ ਦੇ ਲੈਣ ਦੇਣ ਤੋਂ ਲੜਾਈ ਹੈ?
ਪੈਸੇ ਤਾਂ ਲੈਣ ਦੇਣ ਤੋਂ ਲੜਾਈ ਇਹਨਾਂ ਦੀ ਕੋਈ ਆਪਣੀ ਪਹਿਲਿਆਂ ਦੀ ਹੈਗੀ ਆ।
ਜੀ। ਕੀ ਕਾਰਵਾਈ ਕੀਤੀ ਜਾ ਰਹੀ?
कल 250 रुपये दिया हूँ, आज
ਜੀ।
ਇਹਨੂੰ ਬੰਦੇ ਨੂੰ ਦਿੰਦੇ ਆ ਜੀ, ਇਹਨਾਂ ਦੇ ਕੋਲੋਂ ਦਰਖਾਸਤ ਲੈਂਦੇ ਆ, ਦਰਖਾਸਤ ਲੈ ਕੇ ਜਿਹੜਾ ਵੀ ਇਹਨਾਂ ਨੂੰ ਦੱਸਦੇ ਨੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ।
फिर मांग रहा हूँ।